ਨੀਲੇ ਡਰਮ ਦਾ ਮਾਮਲਾ ਕੀ ਸੀਗਾ? ਮੇਰਠ ਦੇ ਵਿੱਚ ਘਟਨਾ ਸਾਹਮਣੇ ਆਈ ਹੈ, ਹੁਣ ਨੀਲੇ ਡਰਮ ਦੇ ਵਿੱਚ ਇੱਕ ਲਾਸ਼ ludhiana ਦੇ ਵਿੱਚੋਂ ਮਿਲੀ ਹੈ। ਪੂਰਾ ਮਾਮਲਾ ਕੀ ਹੈ ਪਹਿਲਾਂ ਇਹ?
ਈ ਰਿਕਸ਼ਾ ਚਾਲਕ ਸੀ ਰੋਹਿਤ ਕੁਮਾਰ। ਰੋਹਿਤ ਕੁਮਾਰ ਤੋਂ ਪੁੱਛ ਕੀਤੀ, ਸਾਨੂੰ ਜਦੇ ਇਮੀਡੀਏਟ ਕਾਮਯਾਬੀ ਮਿਲ ਗਈ ਜੀ, ਇਹਨੂੰ ਤਾਂ ਜੀ ਪੰਜ ਛੇ ਬੰਦੇ ਸਿੱਟ ਕੇ ਗਏ ਆ।
ਰੋਹਿਤ ਦੀ ਇਨਵੋਲਵਮੈਂਟ ਕੀ ਸੀਗੀ? ਕੀ ਰੋਹਿਤ ਕੁਮਾਰ?
ਜੀ ਡਰਾਈਵਰ ਸੀਗਾ ਰੋਹਿਤ ਦਾ, ਕਿਰਾਇਆ ਦਿੱਤਾ। ਜਿਵੇਂ ਹੁਣ ਮੈਂ ਤੁਹਾਨੂੰ ਕਹਿੰਦਾ ਜੀ ਮੈਨੂੰ ਸਮਝ ਲਾਹ ਦਿਓ, ਵੀ ਤੁਹਾਡਾ ਕਸੂਰ ਥੋੜੀ ਇਸ ਗੱਲ।
ਨੀਲਾ ਡਰਮ ਈ ਰਿਕਸ਼ਾ ਲੈ ਕੇ ਆਏ ਤੇ ਉਹਨਾਂ ਨੇ ਸੁੱਟ ਦਿੱਤਾ। ਇਹ ਕਿੱਥੇ ਮਰਡਰ ਹੋਇਆ ਸੀ, ਕਿਹੜੀ ਜਗ੍ਹਾ ਸੁੱਟਿਆ ਸੀ?
ਇਹ ਮਰਡਰ ਹੋਇਆ ਸੀ ਘਾਰੇ ਬਾਰੇ। ਮਨੋਜ ਕੁਮਾਰ ਦਾ ਬੰਦਾ ਰਹਿੰਦਾ ਹੈਗਾ ਆ ਆਰਤੀ ਚੌਂਕ ਲਾਗੇ ਨੇੜੇ, ਕੋਈ ਕਮਰਾ ਕੁਮਰਾ ਕਿਰਾਏ ਤੇ ਲਿਆ। ਉਹਦਾ ਦੋਸਤ ਹੈਗਾ ਵਾ ਮਨੋਜ ਕੁਮਾਰ, ਨੀਰਜ ਕੁਮਾਰ ਜਿਹੜਾ ਦੋਸ਼ੀ ਆ, ਉਹ ਕਦੇ ਕਦੇ ਪਹਿਲਾਂ ਵੀ ਮਿਲਣ ਚਲੇ ਜਾਂਦਾ ਸੀ, ਉਦੋਂ ਵੀ ਸ਼ਾਮ ਨੂੰ, ਕਿਉਂਕਿ ਨੀਰਜ ਕੁਮਾਰ ਦਾ ਸਾਨੂੰ ਹਾਲੇ ਤੱਕ ਇੱਥੇ ਕੋਈ ਰਹਿਣ ਵਾਲਾ ਬੰਦਾ ਵਾਰਸ ਮਿਲਿਆ ਨਹੀਂ ਹੈਗਾ ਹਾਲੇ ਤੱਕ। ਉਹ ਉਹਨੂੰ ਕੋਈ ਮਿਲਣ ਚਲਿਆ ਗਿਆ, ਉਹ 10-15 ਮਿੰਟ ਬੈਠੇ ਰਹੇ, ਜਿਵੇਂ ਘਰੇ ਪਰਿਵਾਰ 'ਚ ਗੱਲਾਂ ਕਰਦੇ ਆ, ਓਨੇ 'ਚ ਲੜ ਲੜ ਪਏ। ਨੀਰਜ ਕੁਮਾਰ ਦੇ ਸਾਰੇ ਘਰ ਦੇ ਉਹਨੂੰ ਪੈ ਗਏ। ਕੁੱਟ ਖਾਣ ਵਾਲਾ ਇੱਕ ਬੰਦਾ, ਕੁੱਟਣ ਵਾਲੇ 6 ਬੰਦੇ।
ਮਨੋਜ ਨੂੰ ਸਾਰੇ ਪੈ ਗਏ।
ਸਾਰੇ ਪੈ ਗਏ। ਉਹ 5-4 ਮਿੰਟ ਕੁੱਟ ਕੁੱਟ ਪਈ, ਉਹ ਵਿਚਾਰਾ ਅਧਮਰਾ ਹੋ ਗਿਆ। ਉਹਨੂੰ ਹਸਪਤਾਲ ਦਾਖਲ ਕਿਸੇ ਨੇ ਨਹੀਂ ਕਰਾਇਆ, ਰਾਤੋਂ ਰਾਤ ਉਹਦੀ ਡੈਥ ਹੋ ਗਈ। ਸਵੇਰ ਨੂੰ ਮਰੇ ਹੋਏ ਨੂੰ ਚੱਕ ਕੇ ਕਿਵੇਂ ਲੈ ਕੇ ਜਾਣ? ਦਿਨੇ ਦਿਨੇ ਇਹਨਾਂ ਨੇ ਡਰਮ ਮੈਨੇਜ ਕੀਤਾ, ਉਹਨੂੰ ਇਕੱਠਾ ਕੀਤਾ, ਲੱਤਾਂ ਲੁੱਤਾਂ ਬੰਨ੍ਹ ਕੇ ਇਕੱਠਾ ਕਰਕੇ ਪੈਕ ਕਰਕੇ ਉਹਦੇ ਵਿੱਚ ਪਾ ਲਿਆ। ਰਾਤ ਪਈ, 24 ਤਰੀਕ ਦੀ ਰਾਤ ਪਈ। 24 ਤਰੀਕ ਰਾਤ 10 ਵਜੇ ਜਿੱਥੋਂ ਸਾਨੂੰ ਡੈੱਡ ਬੋਡੀ ਮਿਲੀ ਉੱਥੇ ਸਿੱਟ ਗਏ ਤੇ 25 ਤਰੀਕ ਨੂੰ ਸਾਨੂੰ ਡੈੱਡ ਬੋਡੀ ਮਿਲ ਗਈ ਜੀ, ਜਦੋਂ ਪੁੱਛਗਿੱਛ ਹੋਈ।
ਮਰਡਰ ਕੀਤਾ ਕਾਰੇ ਬਾਰੇ ਤੇ ਸੁੱਟਿਆ ਉਹਨੂੰ ਸ਼ਿਮਲਾ।
ਸ਼ਿਮਲਾ ਪਰ।
ਕੁਝ ਮਹੀਨੇ ਪਹਿਲਾਂ ਮੇਰਠ ਤੋਂ ਇੱਕ ਘਟਨਾ ਸਾਹਮਣੇ ਆਈ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਇੱਕ ਪਤਨੀ ਵੱਲੋਂ ਆਪਣੇ ਪਤੀ ਦਾ ਕਤਲ ਕਰ ਅਤੇ ਉਸ ਦੇ ਟੁਕੜੇ ਕਰ ਇੱਕ ਨੀਲੇ ਡਰਮ ਦੇ ਵਿੱਚ ਲੁਕੋ ਕੇ ਸੁੱਟ ਦਿੱਤਾ ਗਿਆ ਸੀਗਾ। ਤਾਂ ਉਸੇ ਤਰ੍ਹਾਂ ਦੀ ਇੱਕ ਘਟਨਾ ਹੁਣ ludhiana ਦੇ ਵਿੱਚ ਆਈ ਆ। ਮੇਰਠ ਦੀ ਘਟਨਾ ਚਰਚਾ ਦੇ ਵਿੱਚ ਸੀ, ਨੀਲਾ ਡਰਮ ਚਰਚਾ ਦੇ ਵਿੱਚ ਸੀਗਾ, ਤਾਂ ludhiana ਦੇ ਵਿੱਚ ਇਹ ਘਟਨਾ ਇੱਕ ਸਾਹਮਣੇ ਆਈ ਆ। ਕੁਝ ਦਿਨ ਪਹਿਲਾਂ ਇੱਕ ਵਾਰਦਾਤ ludhiana ਦੇ ਵਿੱਚ ਹੋਈ ਆ। ਕੱਲ ਇੱਕ ਨੀਲੇ ਡਰਮ ਦੇ ਵਿੱਚ ਇੱਕ ਬੋਡੀ ਜਿਹੜੀ ਆ ਪੁਲਿਸ ਨੂੰ ਮਿਲੀ ਹੈਗੀ ਆ, ਤਾਂ ਪੁਲਿਸ ਉਸ ਮਾਮਲੇ ਦੇ ਵਿੱਚ ਛਾਣਬੀਨ ਕਰ ਰਹੀ ਸੀ, ਤਾਂ ਉਸ ਮਾਮਲੇ ਨੂੰ ਹੁਣ ਹੱਲ ਕਰ ਲਿੱਤਾ ਗਿਆ ਵਾ। ਕੁਝ ਹੀ ਘੰਟਿਆਂ ਦੇ ਵਿੱਚ ਇਹ ਮਾਮਲਾ ਹੱਲ ਕੀਤਾ ਗਿਆ ਵਾ। ਤਾਂ ਅੱਜ ludhiana ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ। ਮੇਰੇ ਨਾਲ ਏਸੀਪੀ ਸਤਿੰਦਰ ਸਿੰਘ ਵਿਰਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਨੀਲੇ ਡਰਮ ਦਾ ਮਾਮਲਾ ਕੀ ਸੀਗਾ? ਮੇਰਠ ਦੇ ਵਿੱਚ ਘਟਨਾ ਸਾਹਮਣੇ ਆਈ ਹੈ, ਹੁਣ ਨੀਲੇ ਡਰਮ ਦੇ ਵਿੱਚ ਇੱਕ ਲਾਸ਼ ludhiana ਦੇ ਵਿੱਚੋਂ ਮਿਲੀ ਆ। ਪੂਰਾ ਮਾਮਲਾ ਕੀ ਹੈ ਪਹਿਲਾਂ ਇਹ?
ਹਾਂ, ਡਰਮ ਅਲੱਗ ਅਲੱਗ ਹੀ ਨੇ ਜੀ, ਵਾਰਦਾਤ ਇੱਕੋ ਜਿਹੀ ਹੈ ਤਕਰੀਬਨ। ਗੱਲ ਇਸ ਤਰ੍ਹਾਂ ਆ ਕਿ ਵੀ 25 ਤਰੀਕ ਨੂੰ ਸਾਨੂੰ ਤਕਰੀਬਨ 10 ਵਜੇ ਇਨਫੋਰਮੇਸ਼ਨ ਆਈ ਸੀ ਕਿ ਵੀ ਸ਼ੇਰਪੁਰ ਚੌਂਕ ਦੇ ਲਾਗੇ ਖਾਲੀ ਪਲਾਟ ਪੈਂਦਾ, ਉੱਥੇ ਇੱਕ ਡੈੱਡ ਬੋਡੀ ਇਹਦੇ ਵਿੱਚ ਖਾਲੀ ਪਲਾਟ 'ਚ ਡਰਮ 'ਚ ਪਈ ਆ।
ਅਸੀਂ ਸਭ ਤੋਂ ਪਹਿਲਾਂ ਜਿਹੜੀ ਸਾਡੀ ਆਪਣੀ ਨਿੱਜੀ ਡਿਪਾਰਟਮੈਂਟ ਦੀ FSL team ਆ, ਫੋਰੈਂਸਿਕ ਤੇ ਦੀ ਫਿੰਗਰਪ੍ਰਿੰਟ ਟੀਮ ਆ ਜਾਂ ਡੌਗ ਸਕੁਆਡ ਲਾ ਲਈਏ, ਅਸੀਂ ਇਹਨਾਂ ਨੂੰ ਬੁਲਾਇਆ। ਇਹਨਾਂ ਨੇ ਜੋ ਇਹਨਾਂ ਨੇ ਆਪਣਾ ਕਾਰ ਵਿਹਾਰ ਕਰਨਾ ਹੁੰਦਾ ਆ ਆਪਣੀ ਇਨਵੈਸਟੀਗੇਸ਼ਨ ਦਾ ਕਰਕੇ, ਇਹਨਾਂ ਨੇ ਸਾਨੂੰ ਕੁਝ ਲੀਡ ਦਿੱਤੀਆਂ ਕਿ ਆਹ ਹੋ ਸਕਦਾ ਜੀ। ਉਦੋਂ ਬਾਅਦ ਅਸੀਂ ਸੇਫ ਸਿਟੀ ਚੈੱਕ ਕੀਤਾ, ਸਾਨੂੰ ਉੱਥੋਂ ਕੋਈ ਹੋਰ ਲੀਡ ਮਿਲ ਗਈ। ਹੌਲੀ ਹੌਲੀ ਸਾਡੇ ਇੱਕ ਬੰਦਾ ਸਾਡੇ ਟਾਰਗੇਟ ਤੇ ਆ ਗਿਆ, ਈ ਰਿਕਸ਼ਾ ਚਾਲਕ ਸੀ ਰੋਹਿਤ ਕੁਮਾਰ। ਰੋਹਿਤ ਕੁਮਾਰ ਤੇ ਪੁੱਛ ਕੀਤੀ, ਸਾਨੂੰ ਜਦੇ ਇਮੀਡੀਏਟ ਕਾਮਯਾਬੀ ਮਿਲ ਗਈ ਜੀ, ਇਹਨੂੰ ਤਾਂ ਜੀ ਪੰਜ ਛੇ ਬੰਦੇ ਸਿੱਟ ਕੇ ਗਏ ਆ।
ਰੋਹਿਤ ਦੀ ਇਨਵੋਲਵਮੈਂਟ ਕੀ ਸੀਗੀ ਕਿ ਰੋਹਿਤ ਕੁਮਾਰ?
ਰੋਹਿਤ ਜੀ ਡਰਾਈਵਰ ਸੀਗਾ, ਰੋਹਿਤ ਦਾ ਕਿਰਾਇਆ ਦਿੱਤਾ। ਜਿਵੇਂ ਹੁਣ ਮੈਂ ਤੁਹਾਨੂੰ ਕਹਿੰਦਾ ਜੀ ਮੈਨੂੰ ਸਮਝ ਲਾਹ ਦਿਓ, ਵੀ ਤੁਹਾਡਾ ਕਸੂਰ ਥੋੜੀ ਇਸ ਗੱਲ।
ਨੀਲਾ ਡਰਮ ਈ ਰਿਕਸ਼ਾ ਲੈ ਕੇ ਆਏ ਤੇ ਉਹਨਾਂ ਨੇ ਸੁੱਟ ਦਿੱਤਾ। ਇਹ ਕਿੱਥੇ ਮਰਡਰ ਹੋਇਆ ਸੀ, ਕਿਹੜੀ ਜਗ੍ਹਾ ਸੁੱਟਿਆ ਸੀ ਉਹਨਾਂ ਨੇ?
ਇਹ ਮਰਡਰ ਹੋਇਆ ਸੀ ਘਰੇ ਬਾਰੇ ਸਲੀਮ ਟਾਬਰੀ ਲਾਗੇ। ਹੋਇਆ ਕਿ ਮਨੋਜ ਕੁਮਾਰ ਦਾ ਬੰਦਾ ਰਹਿੰਦਾ ਹੈਗਾ ਆ ਆਰਤੀ ਚੌਂਕ ਲਾਗੇ ਨੇੜੇ ਕੋਈ ਕਮਰਾ ਕੁਮਰਾ ਕਿਰਾਏ ਤੇ ਲਿਆ। ਉਹਦਾ ਦੋਸਤ ਹੈਗਾ ਵਾ ਮਨੋਜ ਕੁਮਾਰ, ਨੀਰਜ ਕੁਮਾਰ, ਜਿਹੜਾ ਦੋਸ਼ੀ ਆ। ਉਹ ਕਦੇ ਕਦੇ ਪਹਿਲਾਂ ਵੀ ਮਿਲਣ ਚਲੇ ਜਾਂਦਾ ਸੀ, ਉਦੋਂ ਵੀ ਸ਼ਾਮ ਨੂੰ, ਕਿਉਂਕਿ ਨੀਰਜ ਕੁਮਾਰ ਦਾ ਸਾਨੂੰ ਹਾਲੇ ਤੱਕ ਇੱਥੇ ਕੋਈ ਰਹਿਣ ਵਾਲਾ ਬੰਦਾ ਵਾਰਸ ਮਿਲਿਆ ਨਹੀਂ ਹੈਗਾ ਹਾਲੇ ਤੱਕ। ਉਹ ਉਹਨੂੰ ਕੋਈ ਮਿਲਣ ਚਲਿਆ ਗਿਆ, ਉਹ 10-15 ਮਿੰਟ ਬੈਠੇ ਰਹੇ, ਜਿਵੇਂ ਘਰੇ ਪਰਿਵਾਰ 'ਚ ਗੱਲਾਂ ਕਰਦੇ ਆ, ਓਨੇ 'ਚ ਲੜ ਲੜ ਪਏ। ਨੀਰਜ ਕੁਮਾਰ ਦੇ ਸਾਰੇ ਘਰ ਦੇ ਉਹਨੂੰ ਪੈ ਗਏ।
ਅੱਛਾ।
ਕੁੱਟ ਖਾਣ ਵਾਲਾ ਇੱਕ ਬੰਦਾ, ਕੁੱਟਣ ਵਾਲੇ 6 ਬੰਦੇ, ਸਾਰੇ ਪੈ ਗਏ।
ਮਨੋਜ ਨੂੰ ਸਾਰੇ ਪੈ ਗਏ।
ਉਹ 5-4 ਮਿੰਟ ਕੁੱਟ ਕੁੱਟ ਪਈ, ਉਹ ਵਿਚਾਰਾ ਅਧਮਰਾ ਹੋ ਗਿਆ। ਉਹਨੂੰ ਹਸਪਤਾਲ ਦਾਖਲ ਕਿਸੇ ਨੇ ਨਹੀਂ ਕਰਾਇਆ, ਰਾਤੋਂ ਰਾਤ ਉਹਦੀ ਡੈਥ ਹੋ ਗਈ। ਸਵੇਰ ਨੂੰ ਮਰੇ ਹੋਏ ਨੂੰ ਚੱਕ ਕੇ ਕਿਵੇਂ ਲੈ ਕੇ ਜਾਣ? ਦਿਨੇ ਦਿਨੇ ਇਹਨਾਂ ਨੇ ਡਰਮ ਮੈਨੇਜ ਕੀਤਾ, ਉਹਨੂੰ ਇਕੱਠਾ ਕੀਤਾ, ਲੱਤਾਂ ਲੁੱਤਾਂ ਬੰਨ੍ਹ ਕੇ ਇਕੱਠਾ ਕਰਕੇ ਪੈਕ ਕਰਕੇ ਉਹਦੇ ਵਿੱਚ ਪਾ ਲਿਆ। ਰਾਤ ਪਈ, 24 ਤਰੀਕ ਦੀ ਰਾਤ ਪਈ। 24 ਤਰੀਕ ਰਾਤ 10 ਵਜੇ ਜਿੱਥੋਂ ਸਾਨੂੰ ਡੈੱਡ ਬੋਡੀ ਮਿਲੀ ਉੱਥੇ ਸਿੱਟ ਗਏ ਤੇ 25 ਤਰੀਕ ਨੂੰ ਸਾਨੂੰ ਡੈੱਡ ਬੋਡੀ ਮਿਲ ਗਈ ਜੀ। ਜਦੋਂ ਪੁੱਛਗਿੱਛ ਹੋਈ,
ਮਰਡਰ ਕੀਤਾ ਕਾਰੇ ਬਾਰੇ ਤੇ ਸੁੱਟਿਆ ਉਹਨੂੰ ਸ਼ਿਮਲਾ।
ਸ਼ਿਮਲਾਪੁਰ। ਇਦਾਂ ਹੁੰਦਾ ਜੀ, ਜਿਹੜਾ ਬੰਦਾ ਦੇਖੋ ਕ੍ਰਾਈਮ ਥਿਊਰੀ ਇਹ ਕਹਿੰਦੀ ਆ ਕਿ ਕਦੇ ਵੀ ਕਿਸੇ ਬੰਦੇ ਨੇ ਜੇ ਮਰਡਰ ਕਰਨਾ ਹੋਵੇ ਨਾ, ਕੋਈ ਮਾੜਾ ਮਾੜਾ ਕੰਮ ਕਰਨਾ ਹੋਵੇ, ਉਹਦੇ ਸਬੂਤ ਦੂਰ ਸਿੱਟ ਕੇ ਆਉਂਦਾ ਹੁੰਦਾ ਆ, ਪਰ ਫੜਿਆ ਉਹ ਵੀ ਜਾਂਦਾ ਹੁੰਦਾ ਆ। ਕ੍ਰਾਈਮ ਕਦੇ ਲੁਕਦਾ ਨਹੀਂਗਾ।
ਪੰਜਾਬ ਪੁਲਿਸ ਦਾ ਸਲੋਗਨ ਵੀ ਸਭ ਫੜੇ ਜਾਣਗੇ।
ਸਾਰੇ ਇੰਡੀਆ ਵਿੱਚ ਇਦਾਂ ਹੀ ਆ ਜੀ। ਮੈਂ ਕਰੀ ਪੰਜਾਬ ਪੁਲਿਸ ਨਹੀਂ, ਸਾਰੀ ਇੰਡੀਆ ਪੁਲਿਸ ਕਾਬਲ ਆ ਸਾਰੇ। ਇਹ ਨਹੀਂ ਗੱਲ ਹੈਗੀ, ਅਸੀਂ ਬੜੇ ਸਾਰੇ ਕਾਬਲ ਨੇ। ਇਹ ਜੀ ਕ੍ਰਾਈਮ ਨਹੀਂ ਲੁਕਦਾ ਹੁੰਦਾ ਕਦੇ, ਜ਼ਮੀਨ ਲੁਕਿਆ ਇਹ ਗੱਲ।
ਇੱਕ ਮਹਿਲਾ ਵੀ ਨਾਲ ਫੜੀ ਗਈ ਹੈ, ਉਹਦੀ ਇਨਵੋਲਵਮੈਂਟ ਕੀ ਹੈਗੀ?
ਉਹਦੀ ਇਨਵੋਲਵਮੈਂਟ ਇਹ ਹੈ ਜੀ, ਜਦੋਂ ਦੇਖੋ ਉਹਦੇ ਤਿੰਨੇ ਬੱਚੇ, ਉਹਦਾ ਹਸਬੈਂਡ ਉਹਨੂੰ ਬੰਨ੍ਹ ਰਹੇ ਸੀਗੇ, ਉਹਦਾ ਫਰਜ਼ ਬਣਦਾ ਸੀ ਰੋਕਦੇ ਉਹਨਾਂ ਨੂੰ ਕਿ ਭਾਈ ਇੱਦਾਂ ਨਾ ਕਰੋ, ਆਪਣਾ ਹਸਪਤਾਲ ਦਾਖਲ ਕਰਾਈਏ। ਉਹ ਉਹਨਾਂ ਦੇ ਨਾਲ ਲੱਗੀ ਆ, ਕੋਠੇ ਤੋਂ ਉਤਾਰ ਕੇ ਨਾਲ ਲੈ ਕੇ ਆਈ ਆ। ਠੀਕ ਹੈ ਜੀ, ਉਹ ਉੱਥੋਂ ਚੱਕ ਕੇ
ਉੱਪਰ ਨੀਚੇ ਕਮਰਾ ਸੀਗਾ?
ਉੱਪਰ ਰਹੇ ਆ ਨਾ, ਹਾਂ ਰਹਿ ਰਹੇ ਆ।
ਇਹ ਰਹਿੰਦੇ ਸਾਰੇ ਉੱਪਰ ਸੀ, ਫੈਮਿਲੀ ਸਾਰੀ ਉੱਪਰ ਰਹਿੰਦੀ ਸੀ।
ਕਮਰੇ ਰਹੀ ਜਾਂਦੇ ਆ ਕਿਰਾਏ ਤੇ, ਕਿਰਾਏ ਜਿਵੇਂ ਆਮ ਪਰਦੇਸੀ ਬੰਦੇ ਰਹਿੰਦੇ ਹੁੰਦੇ ਆ।
ਲੜਾਈ ਦਾ ਕਾਰਨ ਕੀ ਸਾਹਮਣੇ ਆਇਆ ਹੈ?
ਨਹੀਂ ਜੀ, 10 ਮਿੰਟ ਗੱਲਾਂ ਕੀਤੀਆਂ, ਉਹਨੇ ਕੁਝ ਕਹਿ ਤਾ, ਹੁਣ ਉਹਨੇ ਉਹਨੂੰ ਕੁਝ ਕਹਿ ਤਾ ਹੀ ਨਹੀਂ, ਲੜ ਪਏ।
ਸਹਿਣਸ਼ੀਲਤਾ ਵੀ ਚਾਹੀਦੀ ਹੈ ਨਾ। ਜੇ ਹੁਣ ਤੁਸੀਂ ਮੇਰੇ ਦੋਸਤ ਹੋ, ਮੈਂ ਤੁਹਾਨੂੰ ਕੁਛ ਕਿਹਾ, ਤੁਸੀਂ ਮੈਨੂੰ ਕਿਹਾ, ਤਾਂ ਸਹਿਣਸ਼ੀਲਤਾ ਚਾਹੀਦੀ। ਇਹਨਾਂ 'ਚ ਹੈ ਨਹੀਂ ਸੀ, ਲੜ ਪਏ।
ਮੇਰਠ ਦਾ ਵਿੱਚ ਜਿਹੜਾ ਕੰਮ ਆਇਆ ਸੀ, ਉਹਦੇ 'ਚ ਦੇਖਿਆ ਸੀ ਲਾਸ਼ ਜਿਹੜੀ ਵੱਢ ਕੇ ਟੋਟੇ ਟੋਟੇ ਕਰਕੇ ਉਹਨਾਂ ਨੇ ਡਰਮ 'ਚ ਪਾਈ ਸੀ, ਉਹ ਸੀਮਟ ਪਾ ਦਿੱਤਾ ਸੀ ਉਹਦੇ 'ਚ, ਤੇ ਇਹਦੇ 'ਚ ਕੀ ਕੀਤਾ ਇਹਨਾਂ ਨੇ?
ਇਹ ਜੇ ਰੱਸਾ ਪਾਤਾ ਜੀ ਉਹਦੀ ਲੱਤਾਂ ਨੂੰ। ਇਹ 'ਚ ਕੋਈ ਮਟੀਰੀਅਲ ਨਹੀਂ ਪਾਇਆ ਹੈਗਾ, ਮਟੀਰੀਅਲ ਨਹੀਂ ਪਾਇਆ। ਜਿਹਨੂੰ ਇਹਨੂੰ ਨੌਲੇਜ ਨਹੀਂ ਹੁਣ ਸਕਦਾ ਇਹਨਾਂ ਦੀ, ਮਾਰਿਆ ਇਹਨੂੰ ਵੀ ਬੜੇ ਬੁਰੇ ਤਰੀਕੇ ਨਾਲ ਆ।
ਅੱਛਾ, ਮਾਰਿਆ।
ਮਤਲਬ ਇਹ ਨਹੀਂ ਜੇ ਕਿ ਤੁਹਾਡੇ ਕੋਲ ਘਰੇ ਮਹਿਮਾਨ ਤੌਰ ਤੇ ਆ ਜਾਵੇ, ਆਪਾਂ ਨੂੰ ਫੜ ਕੇ ਮਾਰ ਹੀ ਦਈਏ, ਨਹੀਂ ਬਣਦੀ। ਆਪਾਂ ਕਿ ਜਾ ਵੀ ਚਲਿਆ ਜਾ, ਆਪਾਂ ਨੂੰ ਮਾਰ ਕੇ, ਕੁੱਟ ਕੇ, ਬੰਨ੍ਹ ਕੇ ਜਾਂ ਸਿੱਟ ਦਈਏ, ਇਦੋਂ ਮਾੜੀ ਘਟਨਾ ਕੀ ਹੋ ਸਕਦੀ ਆ? ਕੌਣ
ਨੀਲਾ ਡਰਮ ਚਰਚਾ ਦੇ ਵਿੱਚ ਬਣਿਆ ਹੋਇਆ ਸੀ। ਜਦੋਂ ਇੱਥੇ ludhiana ਲਾਸ਼ ਮਿਲੀ ਤਾਂ ਪੁਲਿਸ ਨੇ ਕੀ ਸੋਚਿਆ, ਕਿਸ ਥਿਊਰੀ ਤੇ ਕੰਮ ਕਰਨਾ ਸ਼ੁਰੂ ਕੀਤਾ?
ਨਹੀਂ, ਸਾਡੇ ਲਈ ਤਾਂ ਆਮ ਗੱਲ ਆ ਜੀ। ਸਾਡੇ ਤਾਂ ਡਰਮ ਨੀਲਾ ਹੋਵੇ, ਚਿੱਟਾ ਹੋਵੇ, ਸਾਡੇ ਤੇ ਇੱਕੋ ਜਿਹੀ ਗੱਲ ਆ, ਸਾਨੂੰ ਕੋਈ ਫਰਕ ਨਹੀਂ ਹੈ।
ਥਿਊਰੀ ਸੇਮ ਸੀ ਪੁਲਿਸ ਦੀ ਕੰਮ
ਸਾਡੀ ਥਿਊਰੀ ਸੇਮ ਹੀ ਹੁੰਦੀ ਹੈ ਜੀ। ਇਸ ਦਾ ਟਰੇਸ ਕਰਨਾ ਹੁੰਦਾ, ਡਰਮ ਜਿਹੜੇ ਮਰਜ਼ੀ ਰੰਗ ਦਾ ਹੋਵੇ, ਸਾਨੂੰ ਉਸ ਨਾਲ ਕੀ ਫਰਕ ਪੈਂਦਾ।
ਸਭ ਤੋਂ ਪਹਿਲਾਂ ਕਲੂ ਕਿੱਥੋਂ ਮਿਲਿਆ ਤੁਹਾਨੂੰ? ਕੀ ਕਲੂ ਸੀਗਾ ਇਸ ਕੇਸ ਨੂੰ ਸੋਲਵ ਕਰਨ ਦਾ?
ਸਾਡੀ ਫੋਰੈਂਸਿਕ ਟੀਮ ਜੀ, ਸਾਡੀ ਫੋਰੈਂਸਿਕ ਟੀਮ ਆ, ਸਾਡੀ ਡੌਗ ਸਕੁਐਡ ਟੀਮ ਆ। ਸਾਡੀ ਡੌਗ ਸਕੁਐਡ ਟੀਮ ਨੇ ਦੱਸਤਾ ਸੀਗਾ ਵੀ ਇਹਦੇ ਇੱਧਰੋਂ ਆਈ ਡੈੱਡ ਬੋਡੀ।
ਅੱਛਾ,
ਹਾਂਜੀ, ਫੋਰੈਂਸਿਕ ਟੀਮ ਨੇ ਕਈ ਚੀਜ਼ਾਂ ਸਾਨੂੰ ਮੌਕੇ ਤੋਂ ਦੱਸਤੀਆਂ ਸੀਗੀਆਂ। ਹਾਂ।
ਮਤਲਬ ਡੌਗ ਨੇ ਜਿਹੜਾ ਦੱਸਿਆ ਕਿ ਇੱਥੋਂ ਇੱਧਰ ਲਾਸ਼ ਆਈ ਹੈ।
ਭਾਈ, ਸਾਡੀਆਂ ਜਿਹੜੀਆਂ ਟੀਮਾਂ ਨੇ, ਚਾਹੇ ਫੋਰੈਂਸਿਕ ਟੀਮ ਆ ਚਾਹੇ ਡੌਗ ਸਕੁਐਡ ਹੈਗੀ ਆ, ਬੜੀਆਂ ਕਾਬਲ ਨੇ। ਇਹ ਨਹੀਂ ਤੁਸੀਂ ਕ੍ਰਾਈਮ ਕਰਕੇ ਭੱਜ ਜਾਓਗੇ, ਤੁਸੀਂ ਉਹਨਾਂ ਤੋਂ ਲੁਕ ਜਾਓਗੇ, ਇੱਦਾਂ ਹੁੰਦਾ ਨਹੀਂ ਹੈਗਾ। ਹਾਂ,
ਇਹ ਲਾਸ਼ ਤਾਂ ਸੁੱਟੀ ਨੀਲੇ ਡਰਮ ਦੇ ਵਿੱਚ ਹੀ ਸੀ ਜਾਂ ਬਾਹਰ ਡਿੱਗ ਗਈ ਸੀ ਉਸ ਤੋਂ?
ਡਰਮ ਦੇ ਵਿੱਚ ਪੈਕ ਸੀ ਜੀ। ਦੂਰੋਂ ਤੋਂ ਦੇਖਣ ਨੂੰ ਲੱਗਦਾ ਹੀ ਉਹਦੇ ਵਿੱਚ ਡੈੱਡ ਬੋਡੀ ਹੋਊਗੀ। ਉਹਦੇ ਤੋਂ ਨੇੜੇ ਜਾਓਗੇ, ਮੁਸ਼ਕ ਮਾਰੂਗਾ, ਮੱਖੀਆਂ ਭਿਣਕਦੀਆਂ ਨੇ, ਫੇਰ ਪਤਾ ਲੱਗਦਾ ਡੈੱਡ ਬੋਡੀ ਆ।
ਇਲਾਕੇ ਵਾਲਿਆਂ ਨੂੰ ਸਮੈਲ ਆਉਣ ਲੱਗ ਗਈ ਸੀ।
ਹਾਂ, ਦੂਰ ਤੱਕ ਜਿਵੇਂ ਰੋਡ ਹੈਗਾ, ਰੋਡ ਤੱਕ ਸਮੈਲ ਆਉਣ ਲੱਗੀ ਸੀਗੀ।
ਇਹ ਸਰ, ਕਿੰਨੇ ਕੁ ਲੋਕ ਜਿਹੜੇ ਨੇ ਹੁਣ ਗ੍ਰਿਫਤਾਰ ਕੀਤੇ ਨੇ? ਕਿਹੜਾ ਕਿਹੜਾ ਮਾਮਲਾ ਦਰਜ ਕੀਤਾ?
6 ਜਣੇ ਗ੍ਰਿਫਤਾਰ ਹੋ ਗਏ ਆ ਜੀ। ਬਾਕੀ ਜੇ ਕੋਈ ਹੋਰ ਇਹਦੇ ਇਨਵੋਲਵਮੈਂਟ ਪਾਈ ਜਾਊਗੀ ਤਾਂ ਗ੍ਰਿਫਤਾਰੀ ਲਾਜ਼ਮੀ ਹੋਊਗੀ।
ਮਾਮਲਾ ਦੱਸ ਦਿਓ ਕੀ ਕੀ ਦਰਜ ਕੀਤਾ, ਕਿਹੜੀ ਕਿਹੜੀ ਧਾਰਾ?
302 ਪੁਰਾਣੀ ਦੇ, ਨਿਊ BNS ਚ 103।
ਇਹ ਜਿਹੜਾ ਤੁਸੀਂ ਆਟੋ ਵਾਲਾ ਫੜਿਆ ਸੀਗਾ, ਉਹਨੇ ਕੀ ਕਲੂ ਦਿੱਤਾ ਤੁਹਾਨੂੰ? ਆਟੋ ਵਾਲਾ ਸੀਸੀਟੀਵੀ ਕੈਮਰੇ, ਜਿਹੜਾ ਸੇਫ ਸਿਟੀ ਕੈਮਰੇ ਸੀ?
ਸਰ, ਉਹ ਤਾਂ ਦੇਖੋ ਗੱਲ, ਉਹ ਤਾਂ ਗਰੀਬ ਆਦਮੀ ਆ, ਉਹਨੇ ਉੱਥੋਂ 400 ਰੁਪਏ ਲਿਆ ਵਾ। ਇਹਨਾਂ ਨੇ ਕਿਹੜਾ ਉਹਨੂੰ ਦੱਸਿਆ ਜੇ ਲਾਸ਼ ਆ? ਉਹ ਕਹਿੰਦਾ ਵੀ ਡਰਮ ਇੱਥੋਂ ਲੈ ਕੇ ਆਪਣੇ ਫਲਾਨੀ ਜਗ੍ਹਾ ਛੱਡਿਆ। ਉਹਨੇ ਕਿਹਾ ਰੱਖੋ ਜੀ, 400 ਰੁਪਏ ਲਿਆ ਤੇ ਛੱਡਿਆ ਆ।
ਇਹ ਫੜਿਆ ਗਿਆ ਆਟੋ ਵਾਲਿਆਂ ਦੇ ਜਿਹੜੀ ਸ਼ਨਾਖਤ ਤੇ ਸਾਰੇ ਫੜੇ ਗਏ।
ਹਾਂ, ਸਾਡੀ ਆਟੋ ਵਾਲੇ ਨੇ ਕਾਫੀ ਹੈਲਪ ਕੀਤੀ ਆ। ਜੇ ਉਹ ਆਟੋ ਵਾਲਾ ਹੈਲਪ ਨਾ ਕਰਦਾ, ਹੋ ਸਕਦਾ ਹਾਲੇ ਤੱਕ ਟ੍ਰੇਸ ਵੀ ਨਾ ਹੋਇਆ ਹੁੰਦਾ।
ਸਰ, ਕਿੰਨੇ ਕੁ ਕੈਮਰੇ ਜਿਹੜੇ ਨੇ ਤੁਸੀਂ ਇਹ ਟਰੇਸ ਕੀਤੇ ਸੀਗੇ ਜਿਹੜਾ ਆਟੋ ਵਾਲਾ ਤੁਹਾਨੂੰ ਮਿਲਿਆ?
ਉਹ ਸਾਡੀ ਆਪਣੀ ਮੈਟਰ ਹੈ ਜੀ, ਛੱਡੋ ਤੁਸੀਂ, ਕੋਈ ਨਹੀਂ, ਫੇਰ ਤਾਂ ਇਦਾਂ।
ਤੇ ਸੇਫ ਸਿਟੀ ਦੇ ਜਿੰਨੇ ਵੀ ਕੈਮਰੇ ਤੁਸੀਂ ਉਹ ਸਾਰੇ ਚੈੱਕ ਕਰ ਰਹੇ ਸੀਗੇ?
ਸਾਡਾ ਕੰਮ ਆ ਜੀ ਇਹ, ਸੇਫਟੀ ਲਾਈ ਇਸ ਵਾਸਤੇ ਆ, ਚੈੱਕ ਕਰਨ ਵਾਸਤੇ ਲਾਇਆ ਤੇ ਠੀਕ ਹੈ ਨਾ ਜੀ ਗੱਲ।
ਹੁਣ ਇਹਨਾਂ ਨੂੰ ਰਿਮਾਂਡ ਤੇ ਲਿੱਤਾ ਜਾ ਰਿਹਾ?
ਹਾਂ, ਰਿਮਾਂਡ ਤੇ ਲਵਾਂਗੇ ਜੀ। ਹੋਰ ਵੀ ਕੋਈ ਵਾਰਦਾਤ ਹੈਗੀ ਆ ਜਾਂ ਹੋਰ ਗੱਲਾਂ, ਉਹ ਟ੍ਰੇਸ ਕਰਾਂਗੇ। ਜੇ ਕੋਈ ਨਵੀਂ ਗੱਲ ਆ ਗਈ ਤੇ ਨਵਾਂ ਰਜਿਸਟਰ ਹੋ ਜਾਊਗਾ, ਜੇ ਇਹਦੇ ਵਿੱਚ ਕੋਈ ਹੋਰ ਗੱਲ ਇਨਵੋਲਵ ਹੋਈ ਤਾਂ ਐਡ ਹੋ ਜਾਊਗੀ।
ਸਰ, ਇਹ ਕੰਮ ਕੀ ਕਰਦੇ ਸਾਰੇ?
ਲੇਬਰਮੈਨ ਨੇ ਜੀ ਇਹ।
ਮਰਨ ਵਾਲਾ ਵੀ ਲੇਬਰਮੈਨ ਆ, ਮਾਰਨ ਵਾਲਾ ਪਰਿਵਾਰ ਵੀ ਲੇਬਰਮੈਨ ਆ।
ਜੋਬ ਇੱਕੋ ਹੀ ਜਗ੍ਹਾ ਕਰਦੀ ਸਾਰੇ ਇਕੱਠੇ?
ਆ ਪੱਲੇਦਾਰ ਜੀ, ਰੋਡ ਦੇ ਉੱਤੇ ਜਿਵੇਂ ਉਹ ਨਹੀਂ ਚੌਂਕਾਂ 'ਚ ਖੜੇ ਹੁੰਦੇ ਤਿੰਨ ਤਿੰਨ ਚਾਰ ਚਾਰ ਸੌ ਚ ਲੇਬਰ ਜਿਹੜੇ ਹੁੰਦੇ ਆ, ਹੈ ਤਾਂ ਗਰੀਬ ਆਦਮੀ ਨੇ, ਪਰ ਬੰਦਾ ਮਾਰਨਾ ਗਰੀਬੀ ਅਮੀਰ ਨਾਲ ਸੰਬੰਧ ਨਹੀਂ ਨਾ ਰੱਖਦਾ ਕੋਈ। ਬੰਦਾ ਮਾਰਿਆ ਤਾਂ ਬੰਦਾ ਮਾਰਿਆ ਹੀ ਗਿਣਿਆ ਜਾਣਾ ਆ।
ਇਹ ਫੜੇ ਸਾਰੇ ਇੱਕੋ ਜਗ੍ਹਾ ਤੇ ਗਏ ਸਾਰੇ?
ਸੇਮ ਕਮਰੇ ਚੋਂ।
ਇਹਨਾਂ ਨੇ ਕਮਰਾ ਚੇਂਜ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਮਰਡਰ ਕੀਤਾ, ਕੁਝ ਚੇਂਜ ਕਰਨ ਦੀ ਕੋਸ਼ਿਸ਼?
ਹੋ ਸਕਦਾ ਜੀ, ਇਹਨੂੰ ਪਤਾ ਵੀ ਸਾਡਾ ਕਿਹੜਾ ਪਤਾ ਲੱਗਣਾ ਆ।
ਅੱਛਾ, ਨੀਲੇ ਡਰਮ 'ਚ ਬਾਤ ਤਾਂ ਪਤਾ ਨਹੀਂ ਲੱਗਣਾ
ਹਾਂਜੀ, ਆਹ ਇਹੀ ਹੁੰਦਾ ਆ। ਮੈਂ ਕ੍ਰਾਈਮ ਨਹੀਂ ਲੁਕਦਾ ਹੁੰਦਾ ਕਦੇ।
ਕ੍ਰਾਈਮ। ਬਿਲਕੁਲ, ਤਾਂ ਪੁਲਿਸ ਨੂੰ ਕਾਮਯਾਬੀ ਮਿਲ ਚੁੱਕੀ ਆ। ਤਾਂ ਨੀਲੇ ਡਰਮ ਦੀ ਜਿਹੜੀ ਲੁਧਿਆਣੇ ਦੀ ਕਹਾਣੀ ਆ, ਉਹ ਸੋਲਵ ਹੋ ਚੁੱਕੀ ਆ। ਤਾਂ ਜਿਹੜੇ 6 ਲੋਕ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ। ਤਾਂ ਪੁਲਿਸ ਹੁਣ ਇਹਨਾਂ ਦਾ ਰਿਮਾਂਡ ਲੈ ਰਹੀ ਆ ਔਰ ਪੁੱਛਗਿੱਛ ਕੀਤੀ ਜਾਵੇਗੀ ਕਿ ਹੋਰ ਤਾਂ ਨਹੀਂ ਕੋਈ ਇਹਨਾਂ ਨੇ ਮਰਡਰ ਕੀਤਾ, ਇਹਨਾਂ ਤੇ ਕਿਹੜੇ ਕਿਹੜੇ ਮਾਮਲੇ ਦਰਜ ਨੇ, ਉਸ ਤੇ ਸਾਰੀ ਜਾਂਚ ਜਿਹੜੀ ਆ ਪੁਲਿਸ ਕਰ ਰਹੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.